ਮੇਰਾ ਦਿਲ ਹੈ ਇੱਕ ਵਾਰੇ ਬੰਗਦੀ ਵੜ ਲੂ ਫੇ ਨਾਲ ਨਾਲ ਜਿਵੇਂ ਸਤਗੁਰੂ ਕਿਰਪਾ ਕਰਨਗੇ ਜੱਪਿਓ ਜਿਨ ਅਰਜਨ ਦੇਵ ਗੁਰੂ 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 ਫਿਰ ਸੰਕਟ ਜੋਨ ਦਰਬ ਨਾ ਆਇਓ ਜਦੋਂ ਕੰਮਈ ਦਾ ਰਹਿਣ ਵਾਲਾ ਨਾਮ ਸੀ ਤੀਰਥ ਅੰਮ੍ਰਿਤਸਰ ਵਿਖੇ ਆਉਂਦਾ ਹੈ ਇੱਥੇ ਰਾਤ ਬਹਿ ਜਾਂਦੀ ਹੈ ਕਿੰਦਾ ਚਲੋ ਜੋ ਗੁਰਨਾਨਕ ਜੀ ਦਾ ਘਰ ਹੈ ਉੱਥੇ ਚੱਲਦੇ ਹਾਂ ਇਹ ਹਰਮੰਦਰ ਸਾਹਿਬ ਆ ਜਾਂਦਾ ਜੀ ਇਹ ਤੀਰਥ ਨਾਲ ਇਹਦੇ ਸੰਗੀ ਸਾਥੀ ਨੇ ਇਹ ਸਖੀ ਸਰਵਰ ਦਾ ਵੱਡਾ ਪ੍ਰਚਾਰਕ ਹੈ ਹੱਥ ਵਿੱਚ ਇਹਨੇ ਖੁੰਡੀ ਵਲੀ ਹੋਈ ਹੈ ਇਹ ਜਦੋਂ ਇੱਥੇ ਪਹੁੰਚਦਾ ਹੈ ਹਰਮੰਦਰ ਸਾਹਿਬ ਕੀ ਵੇਖਦਾ ਹੈ ਸਿੱਖਾਂ ਦੇ ਚਿਹਰੇ ਹੱਸੂ ਹੱਸੂ ਬੇ ਕਰਦੇ ਨੇ ਸਿੱਖ ਭਜ ਭਜ ਕੇ ਸੇਵਾ ਕਰਦੇ ਨੇ ਕੋਈ ਸਿੱਖ ਬਾਣੀ ਪਿਆ ਪੜਦਾ ਹੈ ਕੋਈ ਸਿੱਖ ਸੇਵਾ ਪਿਆ ਕਰਦਾ ਹੈ ਤੇ ਇੱਕ ਸਿੱਖ ਨੂੰ ਪੁੱਛਦਾ ਕਹਿੰਦਾ ਜੀ ਇਸ ਘਰ ਦੇ ਗੁਰੂ ਜੀ ਕੌਣ ਨੇ ਤੇ ਉਹ ਸਿੱਖ ਪਤਾ ਕੀ ਕਹਿੰਦਾ ਜਿਹਨੂੰ ਪੁੱਛਿਆ ਕਹਿੰਦਾ ਭਲਿਆ ਕਾਬਲ ਤੋਂ ਸੰਗਤ ਆਈ ਆ ਉਹ ਸਾਹਮਣੇ ਜੋ ਸਿੱਖਾਂ ਦੇ ਜੋੜਿਆਂ 'ਚ ਬੈਠ ਕੇ ਸਿੱਖਾਂ ਦੇ ਜੋੜੇ ਆਪਣੇ ਹਜੂਰੀਏ ਨਾਲ ਸਾਪਾਏ ਕਰਦੇ ਨੇ ਨਾ ਫੋੜ ਕੋਈ ਨਹੀਂ ਉਹ ਧੰਗੁਰ ਅਰਜਨ ਦੇ ਪਿਤਾ ਜੀ ਨੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਤੁਹਾਡਾ ਭਲਾ ਹੋ ਜੇ ਹੋਣ ਗੁਰਨਾਨદેਵ ਜੀ ਦੇ ਘਰ ਦੇ ਮਾਲਕ ਪੰਜਵੀਂ ਜੋਤ ਸਤਗੁਰ ਜੀ ਦੀ ਆਪ ਧੰਗੁਰ ਅਰਜਨ ਦੇ ਪਰਮੇਸ਼ਰ ਦਾ ਸਰੂਪ ਨੇ ਪੰਨ ਮਥਰਾ ਕੁਛ ਭੇਦ ਨਹੀਂ ਗੁਰੂ ਅਰਜਨ ਤੱਕ ਹਰੇ ਪਰਮੇਸ਼ਰ ਦਾ ਸਰੂਪ ਨੇ ਆਪ ਤੇ ਸੰਤਨਾਂ ਦੇ ਜੋੜੇ ਦੇ ਬੈਠ ਕੇ ਸੰਤਨ ਜੂਰੇ ਸਾਹਿਬ ਕਰਨ ਆਪਣੇ ਹਜ਼ੂਰੀਏ ਦੇ ਨਾਲ ਫਿਰ ਐਸੀ ਦਿਲ ਤੇ ਸੱਟ ਲੱਗੀ ਗੁਰਮੁਖੋ ਗੁਰੂ ਅਰਜਨ ਦੇ ਪਤਾਂ ਦੀ ਸ਼ਰਨ ਵਿੱਚ ਜਾਂਦੇ ਨੇ ਅੱਖ ਲੱਗੇ ਸਤਿਗੁਰੂ ਜੀ ਮੈਨੂੰ ਵੀ ਆਪਣਾ ਸਿੱਖ ਬਣਾ ਲਓ ਤੇ ਗੁਰੂ ਅਰਜਨ ਦੇ ਪਤਾਂ ਕੀ ਕਹਿੰਦੇ ਕਹਿੰਦੇ ਉਹ ਤੀਰਥਿਆ ਸਿੱਖੀ ਤੇ ਸਿੱਖੀ ਕਦੀ ਨਹੀਂ ਟਿਕਦੀ ਹੁੰ ਧਿਆਨ ਦਿਓ ਕੀ ਆਖਿਆ ਇਹਦੀ ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕਦੀ ਤੁਸੀਂ ਕਬੜਾਂ ਨਾਲ ਜੁੜੇ ਹੋ ਲੋਕਾਂ ਨੂੰ ਕਬੜਾਂ ਦੇ ਨਾਲ ਜੋੜਦੇ ਹੋ ਪਰ ਇੱਥੇ ਤਾਂ ਗੱਲ ਇੱਕ ਦੀ ਹੈ ਗੁਰੂ ਨਾਨਕ ਜੀ ਦੇ ਬਾਣੀ ਵੀ ਇੱਕ ਤੋਂ ਸ਼ੁਰੂ ਕੀਤੀ ਹੈ ਇੱਕ ਓੰਕਾਰ ਇੱਥੇ ਤਾਂ ਇਹ ਪੜਾਇਆ ਜਾਂਦਾ ਹੈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਇੱਥੇ ਤਾਂ ਇਹ ਆਵਾਜ਼ ਆਉਂਦੀ ਹੈ ਗੱਗਾ ਦਾਤਾ ਏਕ ਹੈ ਸਭ ਕੋ ਦੇਵਨਹਾਰ ਦਿਨ ਦੇ ਟੋਟ ਨਾ ਆਵਈ ਅਗਨਤ ਭਰੇ ਪੰਡਾਰ ਇੱਥੇ ਤਾਂ ਗੁਰੂ ਨਾਨਕ ਜੀ ਦੇ ਘਰੋਂ ਇਹ ਆਵਾਜ਼ ਆਉਂਦੀ ਹੈ ਕਿਹੜੀ ਪੜੋ ਪਿਆਰ ਚ ਇੱਕੋ ਹੈ ਭਾਈ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਇੱਕ ਹੈ ਭਾਈ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਏਕੋ ਹੈ ਏਕੋ ਹੈ ਭਾਈ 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 ਏਕੋ ਹੈ ਸਤਗੁਰੂ ਜੀ ਕਹਿੰਦੇ ਇੱਥੋਂ ਇਹ ਆਵਾਜ਼ ਆਉਂਦੀ ਹੈ ਇੱਕ ਪਿਤਾ ਇੱਕ ਸਕੇ ਹਮਵਾਰਿਕ ਇਤੋ ਬਾਨੀ ਜੋ ਇਹ ਆਵਾਜ਼ ਆਉਂਦੀ ਹੈ ਕਰਨ ਕਰਨ ਪ੍ਰਭ ਇੱਕ ਹੈ ਦੂਸਰ ਨਹੀਂ ਕੋਈ ਇਤਨਾ ਇਹ ਆਵਾਜ਼ ਆਉਂਦੀ ਹੈ ਗੁਰਮੁਖੋ ਜਦੋਂ ਸਤਿਗੁਰ ਨੇ ਬਾਣੀ ਦੇ ਤੀਰ ਮਾਰੇ ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ ਕਬੀਰ ਸਤਿਗੁਰੂ ਸੂਰਮੇ ਬਾਹਾਂ ਬਾਨ ਜੋ ਇੱਕ ਲਗਤ ਹੀ ਪੁਏ ਗਿਰ ਪੜਿਆ ਪਰਾ ਕਰੇਜੇ ਇੱਕ ਸਤਿਗੁਰ ਜੀ ਮੈਨੂੰ ਆਪਣਾ ਸਿੱਖ ਬਣਾ ਲਓ ਫਿਰ ਐਸੀ ਸਿੱਖੀ ਕਮਾਈ ਇਹੋ ਹੀ ਤੀਰਥਾ ਭਾਈ ਮੰਜ ਬਣ ਗਿਆ ਮੈਂ ਕੋਈ ਇਤਿਹਾਸ ਕੋਈ ਸਾਖੀ ਨਹੀਂ ਫਿਰ ਐਡੀ ਸੇਵਾ ਕੀਤੀ ਐਡੀ ਸੇਵਾ ਕੀਤੀ ਇੱਕ ਦਿਨ ਸਤਗੁਰੂ ਜੀ ਭਾਈ ਮੰਜ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਆਖ ਲਗੇ ਭਾਈ ਮੰਜ ਆ ਤੈਨੂੰ ਅਜ ਮੈਂ ਆਪਣੇ ਗਲ ਦੇ ਨਾਲ ਲਾ ਕੇ ਗੁਰਨਾਨਕ ਜੀ ਦੇ ਘਰੋਂ ਬਖਸ਼ਿਸ਼ ਦਵਾ ਜਿਹੜੀ ਬਖਸ਼ੀ ਦਿੱਤੀ ਅੱਖ ਲਗੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮੰਜ ਪਿਆਰਾ ਗੁਰੂ ਕੋ ਗੁਰਮੰਜ ਪਿਆਰਾ ਮੰਜ ਗੁਰੂ ਕਾ ਬਹੁਤਾ ਜਗ ਲੰਗਨ ਹਾਰਾ ਉਹ ਭਾਈ ਮੰਜ ਅੱਜ ਤੂੰ ਇਸ ਅਵਸਥਾ ਤੇ ਪਹੁੰਚ ਗਿਆ ਆਪ ਮੁਕਤ ਮੁਕਤ ਕਰੇ ਸੰਸਾਰ ਤੂੰ ਵੀ ਮੁਕਤ ਹੋ ਗਿਆ ਜੋ ਤੇਰੇ ਨਾਲ ਰਲ ਕੇ ਨਾਮ ਜਪਣਗੇ ਉਹ ਵੀ ਮੁਕਤ ਹੋ ਜਾਣਗੇ ਭਾਈ ਗੁਰਦਾਸ ਜੀ ਕਹਿੰਦੇ ਮੰਜ ਪੰਨੂ ਪੜਵਾਨ ਹੈ ਗੁਰੂ ਅਰਜਨ ਦੇ ਜੀ ਅੱਖ ਲਗੇ ਉਹ ਭਾਈ ਮੰਜ ਅੱਜ ਤੂੰ ਗੁਰੂ ਨਾਨਕ ਜੀ ਦੇ ਘਰ ਪਰਵਾਨ ਹੋ ਗਿਆ ਤੂੰ ਪਰਵਾਨ ਹੋ ਗਿਆ ਮੰਜ ਪੰਨੂ ਪਰਵਾਨ ਹੈ